ਗੁਰਵਿੰਦਰ ਸਿੰਘ ਨਾਗਰਾ ਉਹ ਨਾਮ ਹੈ ਜੋ ਰੈਸਲਿੰਗ ਦੇ ਵਿੱਚ ਵੀ ਔਰ ਗਾਇਕੀ ਦੇ ਵਿੱਚ ਵੀ ਪੂਰਾ ਭੜਥੂ ਪਾ ਚੁੱਕੇ ਨੇ। ਅੱਜ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਇਹਨਾਂ ਨੇ ਮੰਚ ਉੱਤੋਂ ਲਲਕਾਰਿਆ ਹੈ ਔਰ ਥਾਪੀਆਂ ਮਾਰ ਰਹੇ ਨੇ। ਇਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ, ਗੱਲਬਾਤ ਕਰਦੇ ਆ। ਸਵਾਗਤ ਹੈ ਨਾਗਰਾ ਜੀ ਤੁਹਾਡਾ ਡੇਲੀ ਪੋਸਟ ਚੈਨਲ।
ਵੇਖੋ ਜੀ, ਮੈਂ ਤਹਿ ਦਿਲੋਂ ਪੂਰਾ ਪੂਰਾ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਉਹ ਜਿਹੜਾ ਆਮ ਜਨਤਾ ਦੀ ਆਵਾਜ਼ ਨੂੰ ਵਰਲਡ ਦੇ ਵਿੱਚ ਪਹੁੰਚਾਵੇ। ਤੁਹਾਡਾ ਮੀਡੀਆ ਜਿਹੜਾ ਹੈ ਡੇਲੀ ਪੋਸਟ, ਇਹ ਆਮ ਜਨਤਾ ਦੀ ਆਵਾਜ਼ ਨੂੰ, ਲੋਕਾਂ ਦੇ ਦੁੱਖਾਂ ਨੂੰ ਪਹੁੰਚਾ ਰਿਹਾ ਹਰ ਜਗ੍ਹਾ ਜਗ੍ਹਾ। ਅਸੀਂ ਕਿਸਾਨਾਂ ਦੇ ਬੱਚੇ ਆ ਤੇ ਕਿਸਾਨਾਂ ਨੂੰ ਇਹਨੇ ਮੋਦੀ ਨੇ ਜ਼ਿਆਦਾ ਤਕਲੀਫ ਦੇ ਦਿੱਤੀ। ਨਹੀਂ ਤੇ ਕਰੋੜਾਂ ਦੀ ਜਨਤਾ 'ਚ ਜਿਹੜੀ ਕਰੋੜਾਂ ਦੀ ਤਾਦਾਦ ਵਿੱਚ ਜਨਤਾ ਸੜਕਾਂ ਤੇ ਨਹੀਂ ਆਉਂਦੀ। ਇਹ ਵਾਕਈ ਇਹਨੇ ਬਲੱਫ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹਨੇ ਸਾਡੇ ਨਾਲ ਲੋਕਾਂ ਨਾਲ ਵਾਅਦੇ ਕੀਤੇ ਸੀ, "आपके अच्छे दिन आने वाले हैं।" ਬਹੁਤ ਡਰਾਮੇ ਜੇ ਨਾ, ਤੇ ਉਹ ਡਰਾਮਾ ਕਿੱਦਾਂ ਕਰਦਾ, ਉਹ ਵੀ ਮੈਂ ਮਾੜਾ ਜਿਹਾ ਨੋਟ ਕੀਤਾ ਸੀ।
ਤੁਹਾਨੂੰ ਖੁੱਲ੍ਹੀ ਛੁੱਟੀ ਹੈ।
ਉਹ ਬੋਲਦੇ ਕਿੱਦਾਂ, ਕਿੱਦਾਂ ਉਹਨੇ ਲੋਕਾਂ ਨੂੰ ਭਰਮਾਇਆ।
ਬਿਲਕੁਲ ਦੱਸੋ।
प्रिय भारतवासियों, आपके अच्छे दिन आने वाले हैं। ਉਹ ਬੰਦਾ ਪੁੱਛੇ, ਮੋਦੀ, ਅੱਛੇ ਦਿਨ ਤੇ ਤੇਰੇ ਆ ਗਏ, ਤੂੰ ਆਪਣੇ ਰਝਾ ਤੇ, ਇਹ ਇੰਡਸਟਰੀਅਲ ਰਝਾ ਤੇ, ਰੱਜ ਤੇ ਤੂੰ ਆਪ ਗਿਆ, ਜਨਤਾ ਦੇ ਦਿਨ ਆ ਵੇਖ ਲਓ, ਸਾਹਮਣੇ ਹੀ ਨੇ ਜਨਤਾ ਦੇ ਦਿਨ।
ਜਨਤਾ ਸੜਕ ਪਰ ਹੈ।
ਜਨਤਾ ਸੜਕ ਪਰ ਹੈ। ਹਰ ਚੀਜ਼ ਦਾ ਰੇਟ ਜਿਹੜਾ ਡਬਲ ਹੋ ਗਿਆ। ਜਿਹੜੇ ਲੋਕੀ ਆ, ਉਹਨਾਂ ਦਾ ਕਚੁੰਬਰ ਕੱਢ ਦਿੱਤਾ ਇਸ ਬੰਦੇ ਨੇ। ਮੈਂ ਦੁਨੀਆ ਤੇ ਐਦਾਂ ਦਾ ਪ੍ਰਧਾਨ ਮੰਤਰੀ ਪਹਿਲੀ ਵਾਰੀ ਵੇਖਿਆ। ਆਲ ਵਰਲਡ ਘੁੰਮਿਆ ਤੇ ਗਾਂਹ ਘੁੰਮਣਾ, ਪਰ ਜਦੋਂ ਬਾਹਰ ਘੁੰਮ ਕੇ ਆਈਦਾ, ਉੱਥੇ ਫੈਸਿਲਿਟੀਆਂ ਇਦਾਂ ਦੀਆਂ, ਇੰਨੇ ਲੋਕ ਖੁਸ਼ਹਾਲ ਨੇ। ਜਦੋਂ ਇੰਡੀਆ ਆਈਦਾ ਤੇ ਮਨ ਹੀ ਰੋਣ ਲੱਗ ਪੈਂਦਾ ਵੀ ਅਸੀਂ ਕਿੱਥੇ ਪਹੁੰਚ ਗਏ, ਕਿਉਂਕਿ ਇਹ ਸਾਰਾ ਜਿਹੜਾ ਬੇੜਾ ਗਰਕ ਏ, ਇਹ ਮੋਦੀ ਜੀ ਨੇ ਬਹੁਤ ਜ਼ਿਆਦਾ ਬੇੜਾ ਗਰਕ ਕਰਤਾ। ਉਹ ਕਿੱਦਾਂ ਬੇੜਾ ਗਰਕ ਕੀਤਾ? ਵੀ ਪਹਿਲਾਂ ਇਹਨੇ ਨੋਟਬੰਦੀ ਕੀਤੀ, ਕਿਉਂਕਿ ਜਿਹੜੇ ਲੋਕਾਂ ਕੋਲ ਪੈਸਾ ਜੇ ਜ਼ਿਆਦਾ ਵੀ ਸੀ ਨਾ, ਉਹਨਾਂ ਦੇ ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ ਸੀ, ਕਮਾਈਆਂ ਕੀਤੀਆਂ ਸੀ। ਜਦੋਂ ਨੋਟਬੰਦੀ ਹੋ ਗਈ, ਲੋਕੀ ਮਰੇ, ਸੜਕਾਂ ਤੇ ਰੁਲੇ, ਮਾੜਾ ਹਾਲ ਹੋਇਆ। ਮਤਲਬ ਜਿਹੜਾ ਪੈਸਾ ਇਹਨੇ ਜਨਤਾ ਚੋਂ ਖਿੱਚ ਲਿਆ ਤੇ ਆਪਣਿਆਂ ਦੇ ਢਿੱਡ ਭਰ ਦਿੱਤੇ। ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆ ਜਿਹੜਾ ਬੈਂਕਾਂ ਚੋਂ ਮਾਫ ਕਰ ਦਿੱਤਾ ਤੇ ਆਮ ਜਨਤਾ ਇਹਨੇ ਵਿਹਲੀ ਕਰ ਦਿੱਤੀ। ਪਰ ਜਿਹੜਾ ਹੁਣ ਮੁੱਦਾ ਬਣਿਆ, ਮੇਰਾ ਗਾਣਾ ਵੀ ਆਇਆ ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਤੇ ਇੱਕ ਮੇਰਾ ਗਾਣਾ ਪਿੱਛੇ ਜਿਹੇ ਨੌਟੰਕੀ ਜਿਹੜਾ ਹਾਸੇ ਵਾਲਾ ਗਾਣਾ ਬੜਾ ਚੱਲਿਆ ਸੀ।
ਹੁਣ ਚਾਹੇ ਰੈਸਲਿੰਗ ਕਰਨੀ ਪੈ ਜਾਵੇ ਸਰਕਾਰ ਨਾਲ, ਚਾਹੇ ਗਾਣੇ ਨਾਲ ਸੱਟ ਮਾਰਨੀ ਪੈ ਜਾਵੇ, ਦੋਨੇ ਤਰ੍ਹਾਂ ਮਾਰੋਗੇ?
ਪੂਰਾ। ਮੈਂ ਤੇ ਨਾ ਜੇ ਕਿਤੇ ਅਮਿਤ ਸ਼ਾਹ ਆ ਜੇ ਨਾ ਮੇਰੇ ਕੜਿੱਕੇ, ਕਿਤੇ ਅਮਿਤ ਸ਼ਾਹ ਨਾਲ ਮੇਰੀ ਕੁਸ਼ਤੀ ਰਖਾ ਦੇਣ, ਤਾਂ ਮੈਂ ਇਹਨੂੰ ਇੰਨਾ ਕੁੱਟਾਂ, ਇੰਨਾ ਕੁੱਟਾਂ, ਤੁੰਨ ਤੁੰਨ ਮਾਰਾਂ ਇਹਨੂੰ ਧਰਮਾ, ਮੈਂ ਲੀਰਾਂ ਕਰ ਦਿਆਂ ਇਹਦੀਆਂ ਜੇ। ਮਤਲਬ ਇੰਨਾ ਜੋਸ਼ ਚੜ੍ਹਿਆ ਪਿਆ।
ਹਜੇ ਅਸੀਂ ਅਪੀਲ ਕਰਾਂਗੇ, ਜੋਸ਼ ਨਹੀਂ, ਗਾਣੇ ਨਾਲ ਤੁਸੀਂ ਸੱਟ ਮਾਰ ਕੇ ਆਏ ਹੋ ਮੰਚ ਤੋਂ, ਉਹ ਅਸੀਂ ਚਾਹੁੰਦੇ ਹਾਂ ਸਾਡੇ ਦਰਸ਼ਕਾਂ ਨੂੰ ਸੁਣਾਓ।
ਠੀਕ ਹੈ ਜੀ, ਜ਼ਰੂਰ। ਹੋ ਆ ਜਾਓ ਸਾਰੇ ਹੋ ਜਾਈਏ ਇਕੱਠੇ, ਓਏ ਸ਼ੇਰੋ ਹੋ ਜਾਓ ਸਾਰੇ ਇਕੱਠੇ, ਕਿਸਾਨ ਸਾਰੇ ਹੋ ਕੇ ਇਕੱਠੇ, ਮੁੱਲ ਹੱਕਾਂ ਦੇ ਲੈਣਗੇ। ਓ ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਹਾਂ, ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਇਹਨਾਂ ਬੇਈਮਾਨਾਂ ਨੇ ਲੁੱਟਿਆ, ਸਦਾ ਗਲਾ ਕਿਸਾਨ ਦਾ ਘੁੱਟਿਆ। ਇਹਨਾਂ ਬੇਈਮਾਨਾਂ ਨੇ ਲੁੱਟਿਆ, ਸਦਾ ਗਲਾ ਕਿਸਾਨ ਦਾ ਘੁੱਟਿਆ। ਹੋ ਜੱਟ ਇਹਨਾਂ ਕਰਕੇ ਟੁੱਟਿਆ, ਕਿਸਾਨ ਇਹਨਾਂ ਕਰਕੇ ਟੁੱਟਿਆ, ਹੁਣ ਧਰਨੇ ਤੇ ਬਹਿਣਗੇ। ਓ ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਹੋ ਜਦੋਂ ਫਸਲ ਹੈ ਸਾਡੀ ਆਉਂਦੀ, ਸਰਕਾਰ ਮੁੱਲ ਨਾ ਲਾਉਂਦੀ। ਵਾਕਈ ਜੱਟ ਜਿਹੜੇ ਨੇ 7-7 ਦਿਨ ਮੈਂ ਵੇਖੇ ਨੇ, ਮੈਂ ਵੀ ਜੱਟਾਂ ਦਾ ਪੁੱਤ ਆਂ, ਮੈਂ ਵੀ 8-8 ਦਿਨ ਮੰਡੀ ਦੇ ਵਿੱਚ ਬੈਠਾ, ਬੜਾ ਕਲਪਦਾ ਰਿਹਾ। ਓ ਜਦੋਂ ਫਸਲ ਹੈ ਸਾਡੀ ਆਉਂਦੀ, ਸਰਕਾਰ ਮੁੱਲ ਨਾ ਲਾਉਂਦੀ, ਓ ਸਾਨੂੰ ਮੰਡੀਆਂ ਵਿੱਚ ਰਲਾਉਂਦੀ, ਲੈਣੇ ਦੇ ਦੇਣੇ ਪੈਣਗੇ। ਓ ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਹਾਂ, ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਗੁਰਮੁਖ ਸੱਤੋਵਾਲੀਆ ਸੁਣਾਵੇ, ਨਾਗਰਾ ਵੀ ਧਰਨੇ ਲਾਵੇ। ਗੁਰਮੁਖ ਸੱਤੋਵਾਲੀਆ ਸੁਣਾਵੇ, ਗੁਰਵਿੰਦਰ ਨਾਗਰਾ ਵੀ ਧਰਨੇ ਲਾਵੇ। ਸਿੰਘੂ ਦੇ ਬਾਰਡਰ ਤੇ ਭੜਥੂ ਪਾਵੇ, ਸਿੰਘੂ ਦੇ ਬਾਰਡਰ ਤੇ ਭੜਥੂ ਪਾਵੇ, ਪੱਕੇ ਡੇਰੇ ਲਾ ਕੇ ਬਹਿਣਗੇ। ਓ ਜਿੰਦਾਬਾਦ ਕਿਸਾਨ ਨੇ, ਜਿੰਦਾਬਾਦ ਹੀ ਰਹਿਣਗੇ। ਓ ਜਿੰਦਾਬਾਦ ਹੀ ਰਹਿਣਗੇ।
ਜਿੰਦਾਬਾਦ ਨੇ ਕਿਸਾਨ ਤੇ ਜਿੰਦਾਬਾਦ ਹੀ ਨੇ। ਓਏ ਬੁੱਕਦੇ ਨੇ ਪੰਜਾਬੀ ਰੈਸਲਰ ਵੀ ਨੇ, ਗਾਇਕ ਵੀ ਨੇ। ਉਧਰ ਨਿਹੰਗ ਸਿੰਘਾਂ ਨੇ ਛਾਉਣੀ ਲਾਈ ਨੇ, ਇੱਧਰ ਰੈਸਲਰ ਪੰਜਾਬ ਦੇ, ਉਧਰ ਵਕੀਲ ਭਾਈਚਾਰਾ, ਪਿੱਛੇ ਜੈਜ਼ੀ ਬੀ, ਥਾਪੀਆਂ ਵੱਜਦੀਆਂ ਨੇ ਸਿੰਘੂ ਬਾਰਡਰ ਉੱਤੇ ਸਰਕਾਰ ਨੂੰ। ਸੋ ਅਸੀਂ ਕਿਆ ਕਹਿ ਸਕਦੇ ਹਾਂ, ਮੰਜ਼ਰ ਤੁਹਾਡੇ ਸਾਹਮਣੇ ਹੈ। ਸਰਕਾਰ ਪ੍ਰਤੀ ਹਰੇਕ ਵਰਗ ਵਿੱਚ ਗੁੱਸਾ ਹੈ। ਮੋਦੀ ਸਾਹਿਬ ਤੇ ਵੀ ਗਾਣਾ ਬਣਾਤਾ, ਮੈਨੂੰ ਪਤਾ ਲੱਗਿਆ।
ਬਿਲਕੁਲ ਜੀ।
ਉਹ ਵੀ ਸੁਣਾ ਛੱਡੋ।
ਉਹ ਜੀ ਮੈਂ ਬੜਾ ਨਾ ਹਾਸੇ ਵਾਲੇ ਅੰਦਾਜ਼ ਦੇ ਨਾਲ ਬਣਾਇਆ। ਦੂਰਦਰਸ਼ਨ ਤੇ ਨਾ ਸਾਰੰਗੀ ਦੇ ਨਾਲ ਬਜ਼ੁਰਗ ਗਾਉਂਦੇ ਹੁੰਦੇ ਸੀ, ਉਹ ਗਾਉਂਦੇ ਹੁੰਦੇ ਸੀ ਪੀਲਕ ਪੂੰ। ਉਹ ਬੜਾ ਵਧੀਆ ਬਜ਼ੁਰਗ ਗਾਉਂਦੇ ਹੁੰਦੇ ਸੀ, ਮੈਂ ਉਸ ਤਰਜ਼ ਤੇ ਗਾਣਾ ਬਣਾਇਆ। ਓ ਮੋਦੀ ਜੀ ਪੀਲਕ ਪੂੰ, ਜਨਤਾ ਦਾ ਕੱਢਿਆ ਈ ਧੂੰ। ਭਈ ਇਹਨੇ ਵਾਕਈ ਜਨਤਾ ਦਾ ਧੂੰ ਕੱਢਿਆ, ਸੇਕ ਹੀ ਦੇ ਦਿੱਤਾ ਲੋਕਾਂ ਨੂੰ। ਬਾਹਲੀ ਜਨਤਾ ਦੁਖੀ ਹੈ ਤੇ ਇਹਦੇ ਹੱਥੋਂ ਅਸੀਂ ਵੀ ਬੜੇ ਦੁਖੀ ਹਾਂ ਤੇ ਉਸੇ ਦੁੱਖ ਨੂੰ ਜ਼ਾਹਰ ਕਰਨ ਲਈ ਅਸੀਂ ਸਿੰਘੂ ਬਾਰਡਰ ਤੇ ਪਹੁੰਚੇ ਹਾਂ। ਤੇ ਇੱਕ
ਅੜੀ ਬਹੁਤ ਪਾਈ ਹੈ ਸਰਕਾਰ ਨੇ, ਕੀ ਲੱਗਦਾ ਹੈ, ਕਾਹਦੀ ਅੜੀ ਹੈ, ਕਿਸ ਚੀਜ਼ ਦੀ?
ਮੈਂ ਤੇ
ਜਿਹਦੇ ਵਾਸਤੇ ਬਣਾਇਆ ਕਾਨੂੰਨ, ਉਹ ਤਾਂ ਮੰਨ ਹੀ ਨਹੀਂ ਰਿਹਾ।
ਬਿਲਕੁਲ, ਬਿਲਕੁਲ। ਮੈਂ ਇਹਦੇ ਬਾਰੇ ਵੀ ਲਿਖਿਆ, ਬਣਾਏ ਮਾੜੇ ਕਾਨੂੰਨ, ਕੱਲੇ ਨੇ ਤੂੰ ਬਣਾਏ ਮਾੜੇ ਕਾਨੂੰਨ, ਤੈਨੂੰ ਕਿਹਨੇ ਦਿੱਤੀ ਅਥਾਰਟੀ? ਕੱਲੇ ਨੇ ਬਣਾਏ ਮਾੜੇ ਕਾਨੂੰਨ, ਤੈਨੂੰ ਕਿਹਨੇ ਦਿੱਤੀ ਅਥਾਰਟੀ? ਹੁਣ ਆ ਕੇ ਵੇਖ ਕਿਸਾਨਾਂ ਦੀ ਦਿੱਲੀ 'ਚ ਮੈਜੋਰਟੀ।
ਹੁਣ ਆ ਕੇ ਦੇਖ ਕਿਸਾਨਾਂ ਦੀ ਦਿੱਲੀ 'ਚ ਮੈਜੋਰਟੀ। ਵਾਕਈ ਜੋ ਸਿੰਘੂ ਬਾਰਡਰ ਕਹਿ ਲਈਏ, ਟਿੱਕਰੀ ਬਾਰਡਰ ਕਹਿ ਲਈਏ, ਗਾਜੀਪੁਰ ਬਾਰਡਰ ਕਹਿ ਲਈਏ, 15-20 ਕਿਲੋਮੀਟਰ ਦੇ ਏਰੀਏ ਵਿੱਚ ਕਿਸਾਨਾਂ ਦੀ ਸਰਕਾਰ ਹੈ। ਕਿਸਾਨ ਹੀ ਅੰਨ ਦੇ ਰਹੇ ਨੇ, ਕਿਸਾਨ ਹੀ ਪਹਿਰਾ ਲਾ ਰਹੇ ਨੇ, ਕਿਸਾਨ ਹੀ ਟ੍ਰੈਫਿਕ ਚਲਾ ਰਹੇ ਨੇ ਤੇ ਕਿਸਾਨ ਹੀ ਲੋਕਾਂ ਦਾ ਢਿੱਡ ਭਰ ਰਹੇ ਨੇ। ਸੋ ਦਿਨ ਭਰ ਰਿਪੋਰਟਾਂ ਜਾਰੀ ਰਹਿਣਗੀਆਂ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਡੇਲੀ ਪੋਸਟ ਵਾਲਿਆਂ ਦਾ ਕਿ ਵਰਲਡ ਦੇ ਵਿੱਚ ਪਹਿਲੇ ਨੰਬਰ ਦਾ ਸੋਸ਼ਲ ਮੀਡੀਆ ਦਾ ਚੈਨਲ ਹੈ, ਜਿਹੜਾ ਸੱਚ ਦੀ ਆਵਾਜ਼ ਨੂੰ ਘਰ ਘਰ ਪਹੁੰਚਾਉਂਦਾ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਦਿਨ ਭਰ ਰਿਪੋਰਟਾਂ ਜਾਰੀ ਰਹਿਣਗੀਆਂ। ਫਿਲਹਾਲ ਕੈਮਰਾਮੈਨ ਪ੍ਰਕਾਸ਼ ਜੱਸਾ ਦੇ ਨਾਲ ਸਿੰਘੂ ਬਾਰਡਰ ਦਿੱਲੀ ਤੋਂ ਗੌਰਵ ਰਾਣਾ ਦੀ ਰਿਪੋਰਟ।